ਸ਼ਹਿਰ ਧਾਰੀਵਾਲ ਦੇ ਨਜ਼ਦੀਕ ਪਿੰਡ ਸੰਗਰ ਦੇ ਨੌਜਵਾਨ ਕਿਸਾਨ ਨਵਦੀਪ ਨੇ ਜਾਮੂਨ ਦੇ ਬੂਟੇ ਲਗਾਏ। ਦੱਸ ਦਈਏ, ਸੀਜ਼ਨ ਆਉਣ ਤੇ ਚੋਖੀ ਕਮਾਈ ਕਰ ਰਿਹਾ ਹੈ। ਹਾਲਾਂਕਿ ਪੇੜ ਲਗਾਉਣ ਤੋਂ ਪਹਿਲਾਂ ਉਸ ਨੂੰ ਵੀ ਉਮੀਦ ਨਹੀਂ ਸੀ ਕਿ ਉਹ ਇੰਨਾ ਪੇੜਾਂ ਤੋਂ ਇੰਨਾ ਜ਼ਿਆਦਾ ਪੈਸਾ ਕਮਾ ਸਕੇਗਾ। ਉਸਨੇ ਦੱਸਿਆ ਹੈ ਕਿ ਅ, ਇੱਕ ਦਰਖਤ ਛੇ ਕੁਆਂਟਲ ਤੋਂ ਵੀ ਉੱਪਰ ਫਲ ਦੇ ਰਿਹਾ ਹੈ। ਪਰ ਇਹ ਨੌਜਵਾਨ ਕਿਸਾਨ ਇਸ ਫਲ ਨੂੰ ਮੰਡੀ ਵਿੱਚ ਵੇਚਣ ਦੀ ਸ਼ਹਿਰ ਧਾਰੀਵਾਲ ਦੀ ਨਹਿਰ ਦੇ ਨਜ਼ਦੀਕ ਇੱਕ ਜਗ੍ਹਾ ਤੇ ਖੜਾ ਹੋ ਕੇ ਲੋਕਾਂ ਨੂੰ ਵੇਚ ਰਿਹਾ ਹੈ ਅਤੇ ਕੁਆਲਿਟੀ ਦੇ ਹਿਸਾਬ ਨਾਲ ਲੋਕ ਇਸ ਦੇ ਜਾਮੁਨ ਪਸੰਦ ਵੀ ਕਰ ਰਹੇ ਨੇ। ਗੱਲਬਾਤ ਨਾਲ ਕਿਸਾਨ ਨਵਦੀਪ ਸਿੰਘ ਨੇ ਦੱਸਿਆ ਹੈ ਕਿ ਦੋ ਘੰਟੇ ਤੋਂ ਵੀ ਘੱਟ ਸਮੇਂ ਦੇ ਵਿੱਚ ਉਹ ਸ਼ਹਿਰ ਆ ਕੇ ਆਪਣੇ ਜਾਮੁਨ ਦੀ ਫਸਲ ਨੂੰ ਅ, ਜਿਹੜਾ ਹੈ ਸੇਲ ਕਰਦਾ ਹੈ ਅਤੇ ਦੁਬਾਰਾ ਪਿੰਡ ਜਾ ਕੇ ਉਹ ਆਪਣਾ ਰੋਜ਼ਾਨਾ ਦਾ ਕੰਮ ਵੀ ਕਰਦਾ ਹੈ। ਨੌਜਵਾਨ ਕਿਸਾਨ ਨਵਦੀਪ ਸਿੰਘ ਨੇ ਅ, ਬਾਕੀ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਾਮੁਨ ਜਾਂ ਫਿਰ ਹੋਰ ਫਲਾਂ ਦੇ ਪੌਦੇ ਲਗਾ ਕੇ ਇਹਨਾਂ ਦਾ ਪੂਰਾ ਰੱਖ ਰਖਾਵ ਕਰੋ ਤੇ ਮੌਸਮੀ ਫਲਾਂ ਦੀ ਖੇਤੀ ਨੂੰ ਸਹਾਇਕ ਧੰਦੇ ਦੇ ਤੌਰ ਤੇ ਅਪਣਾਇਆ ਜਾ ਸਕਦਾ ਹੈ ਅਤੇ ਫਸਲਾਂ ਦੀ ਖੇਤੀ ਦੇ ਨਾਲ-ਨਾਲ ਮੌਸਮੀ ਫਲ ਵੀ ਵੇਚ ਕੇ ਕਿਸਾਨ ਆਪਣੀ ਆਮਦਨ ਵਿੱਚ ਵਾਧਾ ਕਰ ਸਕਦਾ ਹੈ। ਤੇ ਹੋਰ ਕੀ ਜਾਣਕਾਰੀ ਦਿੱਤੀ ਹੈ ਨਵਦੀਪ ਸਿੰਘ ਨੇ, ਆਓ ਦੇਖਦੇ ਹਾਂ ਇਹ ਖਬਰ।
ਮੇਰਾ ਨਾਮ ਭਾਜੀ ਨਵਦੀਪ ਸਿੰਘ ਆ, ਪਿੰਡ ਮੇਰਾ ਸੰਗਰ ਭਾਜੀ। ਭਾਜੀ ਆਪਣੇ ਨਾ ਪਹਿਲਾਂ ਤੋਂ ਹੀ ਪੇੜ ਲੱਗੇ ਹੋਏ ਆ ਇਹ ਖੇਤਾਂ 'ਚ, ਤੇ ਹੁਣ ਟਾਈਮ ਤੁਹਾਨੂੰ ਪਤਾ ਹੀ ਆ ਵੀ ਚੱਲਣ ਡਿਆ ਵਾ, ਮੌਸਮ ਉਸ ਹਿਸਾਬ ਨਾਲ ਹੋਇਆ ਜਾਮਨੂ ਵਾਲਾ, ਤੇ ਫਲ ਤਿਆਰ ਹੋਇਆ ਬਹੁਤ ਪੱਕ ਕੇ ਕਾਲਾ ਸ਼ਾਹ ਫਲ ਹੈ ਤੇ ਬਹੁਤ ਸਿਹਤ ਲਈ ਵੀ ਬਹੁਤ ਚੰਗਾ ਹੈ। ਭਾਜੀ ਇਹ ਪੰਜ ਛੇ ਕੁਇੰਟਲ ਦੇ ਏਰ ਗੇੜ ਫਲ ਦੇ ਦਿੰਦਾ ਭਾਜੀ। ਭਾਜੀ ਕੋਈ ਪਰੇਸ਼ਾਨੀ ਨਹੀਂ ਹੈਗੀ ਤੇ ਫਲ ਬਹੁਤ ਵਧੀਆ ਮਤਲਬ ਵੀ ਸੇਲ ਹੋ ਰਿਹਾ, ਕੋਈ ਦਿੱਕਤ ਨਹੀਂ ਹੈਗੀ ਇਸ ਚੀਜ਼ ਦੀ। ਭਾਜੀ ਬਜ਼ੁਰਗਾਂ ਦੇ ਦੱਸਣ ਅਨੁਸਾਰ ਦੱਸਦੇ ਵੀ ਜਿੱਦਾਂ ਕੋਈ ਵਾਲ ਵੀ ਕੋਈ ਖਾ ਜਾਂਦਾ ਨਾ, ਕੋਈ ਮੰਨ ਲਓ ਵੀ ਅੰਦਰ ਪੇਟ ਦੇ ਅੰਦਰ ਚੱਲ ਜਾਂਦਾ, ਇਹ ਉਹ ਵੀ ਚੀਜ਼ ਇਹ ਗਾਲ ਦਿੰਦੀ ਹੈ ਫਲ, ਇਸ ਕਰਕੇ ਬਹੁਤ ਵਧੀਆ ਚੀਜ਼ ਹੈ ਇਹ। ਭਾਜੀ ਵੇਖਿਆ ਜਾਵੇ ਸਬਜ਼ੀ ਫਲ ਤਿਆਰ ਕਰਨੇ ਚਾਹੀਦੇ ਆ, ਇਹ ਚੀਜ਼ ਵੀ ਵਧੀਆ ਹੈ, ਸਿਹਤ ਲਈ ਵੀ ਠੀਕ ਹੈ ਤੇ ਇਹਦਾ ਨੁਕਸਾਨ ਵੀ ਕੋਈ ਨਹੀਂ ਹੈਗੇ, ਬਹੁਤ ਵਧੀਆ ਚੀਜ਼ ਹੈ ਇਹ। ਭਾਜੀ ਘੰਟਿਆਂ ਦਾ ਤਾਂ ਪਤਾ ਨਹੀਂ, ਮਿੰਟੋ ਮਿੰਟ ਬਸ ਵਿਕੀ ਜਾਂਦਾ ਇਹ ਤੇ ਫਲ ਬਹੁਤ ਸ਼ਾਨਦਾਰ ਹੈ। ਮੇਰੀ ਹੋਰ ਵੀ ਕਿਸਾਨਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਇਹ ਚੀਜ਼ਾਂ ਪੈਦਾਵਾਰ ਵਧਾਈ ਜਾਏ ਤੇ ਝੋਨੇ ਤੋਂ ਛੁਟਕਾਰਾ ਪਾਇਆ ਜਾਏ, ਬਹੁਤ ਸ਼ਾਨਦਾਰ ਚੀਜ਼ ਆ ਭਾਜੀ ਇਹ।